ਸਾਡੇ ਸਕੂਲ ਦੇ ਜਿਹੜੇ ਟੀਚਰ ਆ, ਉਹਨਾਂ ਨੇ ਸੂਬੇ ਦਾ, ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ।
ਅਹ ਮੈਨੂੰ ਬੜਾ ਵਧੀਆ ਲੱਗ ਰਿਹਾ ਔਰ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਸਾਡੇ ਛੋਟੇ ਜਿਹੇ ਸ਼ਹਿਰ ਵਿੱਚੋਂ, ਇੱਕ ਛੋਟੇ ਜਿਹੇ ਪਰਿਵਾਰ ਵਿੱਚੋਂ ਜੁਝਾਰ ਸਿੰਘ, ਜਿਨ੍ਹਾਂ ਨੇ ਸਾਡੇ ਇੱਥੇ ਸਕੂਲ 'ਚ ਜੋਬ ਹੀ ਕਰਦੇ ਹੈਗੇ ਆ, ਤਾਂ ਇੱਕ ਗੁਰੂ ਪੀਰਾਂ ਦੀ ਧਰਤੀ ਤੋਂ ਨਿਕਲ ਕੇ ਇੱਕ ਬਹੁਤ ਵੱਡੀ ਬੁਲੰਦੀ ਨੂੰ ਅੱਜ ਹਾਸਲ ਕੀਤਾ ਹੈ। ਇੰਟਰਨੈਸ਼ਨਲ ਲੈਵਲ ਤੇ ਉਹ ਜਿੱਤ ਕੇ ਆਏ ਹੈ। ਸਾਰਾ ਜੀਨੀਅਸ ਇੰਟਰਨੈਸ਼ਨਲ ਸਕੂਲ, ਸਾਡਾ ਪੂਰਾ ਇਲਾਕਾ, ਪੂਰਾ ਪਰਿਵਾਰ ਇਸ ਚੀਜ਼ ਦਾ ਬਹੁਤ ਮਾਣ ਮਹਿਸੂਸ ਕਰਦਾ ਹੈ।
ਸਰ, ਕਿਹੜੀਆਂ ਕਿਹੜੀਆਂ ਔਕੜਾਂ ਉਹਨਾਂ ਨੂੰ ਉਸ ਸਮੇਂ ਦੌਰਾਨ ਆਈਆਂ ਸੀਗੀਆਂ ਤੇ ਕਿਉਂਕਿ ਇਹ ਫਾਈਨੈਂਸ਼ੀਅਲੀ ਬੜੀ ਹੈਵੀ ਗੇਮ ਹੈਗੀ ਹੈ, ਅਹ ਖਰਚਾ ਵੀ ਬਹੁਤ ਹੁੰਦਾ ਹੈ, ਕਿਸ ਤਰ੍ਹਾਂ ਦੀ ਮਦਦ ਕੀਤੀ ਸੀ?
ਅਹ ਜੁਝਾਰ ਸਿੰਘ ਦਾ ਅਗਰ ਪਿਛੋਕੜ ਦੇਖਿਆ ਜਾਵੇ ਤਾਂ ਮਾਛੀਵਾੜੇ ਤੋਂ ਪਿਛੋਕੜ ਹੈਗਾ ਤੇ ਪਹਿਲੇ ਭਲਵਾਨੀ ਕਰਦਾ ਸੀਗਾ, ਤੇ ਫਿਰ ਜਦੋਂ ਸਾਡੇ ਇਹ ਅਪਰੋਚ ਵਿੱਚ ਆਇਆ, ਅਸੀਂ ਇਹਨੂੰ ਐਜ਼ ਅ ਟੀਚਰ ਇੱਥੇ ਜੁਆਇਨ ਕੀਤਾ, ਤਾਂ ਹਮੇਸ਼ਾ ਇਹ ਇਹਨੇ ਇਹੀ ਕਹਿਣਾ ਵੀ ਸਰ, ਮੈਂ ਬੜੀ ਉੱਚੀ ਬੁਲੰਦੀ ਤੇ ਜਾਣਾ ਹੈ, ਵੀ ਤੁਸੀਂ ਮੇਰੇ ਲਈ ਕੀ ਕਰ ਸਕਦੇ ਹੋ? ਮੈਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ ਜੁਝਾਰ ਸਿੰਘ, ਅਸੀਂ ਹਮੇਸ਼ਾ ਤੁਹਾਡੇ ਨਾਲ, ਪੂਰਾ ਸਕੂਲ ਪੂਰਾ ਅਸੀਂ ਤੁਹਾਡੇ ਨਾਲ ਹਮੇਸ਼ਾ ਖੜੇ ਹਾਂ, ਤੇ ਜਿੱਥੇ ਜਿੱਥੇ ਵੀ ਇਹਨੂੰ ਕੋਈ ਔਕੜਾਂ ਆਈਆਂ, ਅਸੀਂ ਹਮੇਸ਼ਾ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ। ਤਾਂ ਮੈਂ ਇੱਕ ਚੀਜ਼ ਹੋਰ ਛੋਟੀ ਜਿਹੀ ਜ਼ਰੂਰ ਇੱਥੇ ਦੱਸਣੀ ਚਾਹੁੰਦਾ ਕਿ ਇਹ ਇੱਕ ਐਸਾ ਲੜਕਾ ਸਾਨੂੰ ਮਿਲਿਆ, ਐਸਾ ਟੀਚਰ ਮਿਲਿਆ ਕਿ ਇੱਕ ਬੇਸਿਕਸ ਬਹੁਤ ਇਹਦੇ ਕਲੀਅਰ ਹੈਗੇ ਆ। ਬੇਸਿਕਸ ਸਾਡੇ ਬੱਚੇ, ਜਿੱਦਾਂ ਹੁਣ ਕਾਫੀ ਬੱਚੇ ਖੇਡਦੇ ਆ, ਬੱਚਿਆਂ ਨੂੰ ਬੇਸਿਕਸ ਤੋਂ ਲੈ ਕੇ ਕਾਫੀ ਉੱਚੀ ਬੁਲੰਦੀ ਤੱਕ ਲੈ ਕੇ ਗਿਆ, ਤਾਂ ਬਹੁਤ ਅੱਛਾ ਲੱਗਦਾ।
ਸਰ, ਹੁਣ ਉਹਨਾਂ ਦਾ ਅੱਗੇ ਜਾਣ ਦਾ ਸੁਪਨਾ ਵੀ ਹੈਗਾ ਹੈ, ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਮਦਦ ਕਰੋਗੇ? ਕਿਉਂਕਿ ਤੁਹਾਡੇ ਕੋਲ ਜੌਬ ਕਰਦੇ ਨੇ ਤੇ ਸੁਭਾਵਿਕ ਜਿਹੀ ਗੱਲ ਹੈ, ਜਿਸ ਹਿਸਾਬ ਦੇ ਨਾਲ ਗੇਮ ਦਾ ਲੈਵਲ ਹੈਗਾ ਹੈ, ਅਹ ਖਰਚਾ ਵੀ ਬਹੁਤ ਹੁੰਦਾ ਹੈ ਤੇ ਜਿਹੜੀ ਡਾਈਟਸ ਹੈਗੀਆਂ ਉਹ ਵੀ ਬਹੁਤ ਹੁੰਦੀਆਂ ਹੈਗੀਆਂ।
ਬਿਲਕੁਲ ਬਿਲਕੁਲ ਇਸ ਚੀਜ਼ 'ਤੇ ਜਿੱਥੇ ਹੁਣ ਉਹ ਇਹ ਇਸ ਚੀਜ਼ 'ਤੇ ਆ ਗਿਆ, ਇਸ ਚੀਜ਼ ਤੋਂ ਅੱਗੇ ਨੂੰ ਡਿਸਿਪਲਿਨ ਵੀ ਬਹੁਤ ਧਿਆਨ ਰੱਖਣਾ ਪਏਗਾ, ਪੰਚੁਅਲਿਟੀ ਬਹੁਤ ਧਿਆਨ ਰੱਖਣੀ ਪਏਗੀ ਔਰ ਡਾਈਟ ਤਾਂ ਨੈਚੁਰਲੀ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਪਏਗਾ। ਕੋਈ ਗੱਲ ਨਹੀਂ, ਅਸੀਂ ਹਰ ਟਾਈਮ ਉਹਦੇ ਲਈ ਅਵੇਲੇਬਲ ਹੈਗੇ ਹਾਂ। ਮੈਂ ਉਹਨੂੰ ਹਮੇਸ਼ਾ ਇਹੀ ਕਿਹਾ ਵੀ ਜੁਝਾਰ ਸਿੰਘ, ਕੋਈ ਗੱਲ ਨਹੀਂ, ਕਿਉਂਕਿ ਮੈਂ ਖੁਦ ਸਪੋਰਟਸ ਪਰਸਨ ਹੈ ਜੀ, ਮੈਂ ਵੀ ਨੈਸ਼ਨਲ ਪਲੇਅਰ ਹੈਗਾ ਬੈਡਮਿੰਟਨ, ਮੈਂ ਨੈਸ਼ਨਲ ਥ੍ਰੀ ਟਾਈਮਸ ਖੇਡਿਆ, ਫੁੱਟਬਾਲ ਖੇਡਦਾ। ਤਾਂ ਸਪੋਰਟਸ ਵਾਲੇ ਨੂੰ ਪਤਾ ਕਿ ਸਪੋਰਟਸ ਕਿੰਨਾ ਉੱਚੇ ਲੈਵਲ ਤੇ ਜਾਣਾ, ਜਾਣ ਵਾਸਤੇ ਕਿੰਨਾ ਕੁਝ ਕਰਨਾ ਪੈਂਦਾ ਔਰ ਕਿੰਨਾ ਡਿਸਿਪਲਿਨ ਚਾਹੀਦਾ। ਤੇ ਫਾਈਨੈਂਸ਼ੀਅਲੀ ਵੀ ਅਸੀਂ ਉਹਦੇ ਨਾਲ ਹਮੇਸ਼ਾ ਖੜੇ ਹਾਂ, ਕੋਈ ਚਿੰਤਾ ਵਾਲੀ ਗੱਲ ਨਹੀਂ।
ਸਰ, ਇੱਕ ਚੀਜ਼ ਬੜੀ ਅਹਿਮ ਜੁਝਾਰ ਨੇ ਬੋਲੀ ਹੈ ਕਿ ਕਿਸੇ ਵੀ ਟਾਈਮ ਦੇ ਉੱਤੇ ਡੋਪ ਟੈਸਟ ਹੋ ਸਕਦਾ ਹੈ, ਯਾਨੀ ਕਿ ਇਹ ਉਹ ਗੇਮ ਆ ਜਿਹੜੀ ਚੌਵੀ ਬਾਈ ਸੱਤ ਤੁਹਾਨੂੰ ਬਿਲਕੁਲ ਨੈਚੁਰਲ ਲੈ ਕੇ ਕੰਮ ਕਰਨ ਦੀ, ਖੇਲਣ ਦੀ ਉਹ ਗੱਲ ਕਹਿੰਦੀ ਆ। ਅਹ ਲੱਗਦਾ ਨਾ ਇਸ ਨਾਲ ਵੀ ਬੱਚੇ ਜਿਹੜੇ ਨਸ਼ੇ ਤੋਂ ਦੂਰ ਰਹਿਣਗੇ ਤੇ ਉਹੀ ਬੱਚੇ ਆਣਗੇ ਜਿਹੜੇ ਬਿਲਕੁਲ ਪਿਓਰ ਹੋਣਗੇ।
ਬਿਲਕੁਲ ਬਿਲਕੁਲ ਸਭ ਤੋਂ ਪਹਿਲੇ ਸਾਡੇ ਐਡੀ ਵੱਡੀ ਐਗਜ਼ਾਮਪਲ ਜੁਝਾਰ ਸਿੰਘ ਹੀ ਹੈਗਾ, ਬਿਲਕੁਲ ਸਿੱਖੀ ਸਰੂਪ ਵਿੱਚ ਹੈਗਾ, ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ। ਤਾਂ ਹਮੇਸ਼ਾ ਇਹ ਬੱਚਿਆਂ ਨੂੰ ਵੀ ਇਹੀ ਇਸ ਚੀਜ਼ ਨੂੰ ਉਤਸ਼ਾਹਿਤ ਕਰਦਾ ਵੀ ਆਪਾਂ ਇੱਕ ਪਿਓਰਟੀ ਵਿੱਚ ਪਿਓਰਟੀ ਵਿੱਚ ਰਹਿ ਕੇ ਅਸੀਂ ਸਪੋਰਟਸ ਕਰਨੀ ਹੈ। ਤਾਂ ਆਪਾਂ ਉਹਦੀ ਸਿਹਤ ਦੇਖਦੇ ਹਾਂ ਜਾਂ ਉਹਦੇ ਅਸੀਂ ਡੋਲੇ ਦੇਖਦੇ ਹਾਂ, ਨੈਚੁਰਲੀ ਸਾਨੂੰ ਪ੍ਰਾਊਡ ਹੁੰਦਾ ਕਿ ਇੱਕ ਬੰਦਾ ਸਿੱਖੀ ਸਰੂਪ 'ਚ ਰਹਿ ਕੇ ਔਰ ਨੋਨ ਵੈਜ ਨਾ ਖਾ ਕੇ, ਥੋੜਾ ਬਹੁਤਾ ਮੈਨੂੰ ਲੱਗਦਾ ਨੋਨ ਵੈਜ ਖਾਂਦਾ ਵੀ ਹੈ, ਪਰ ਮਤਲਬ ਉਹ ਚੀਜ਼ਾਂ ਨੂੰ ਬਿਲਕੁਲ ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਸਾਡੇ ਲਈ ਬੜੀ, ਬੱਚਿਆਂ ਲਈ ਬੜੀ ਵੱਡੀ ਮਿਸਾਲ ਬਣਿਆ।
ਤਾਂ ਬੜੀ ਖੁਸ਼ੀ ਦੀ ਗੱਲ ਹੈ ਜੀ।
ਤੇ ਸਰ, ਹੁਣ ਬੱਚੇ ਆਣਗੇ ਵੀ ਤੁਹਾਡੇ ਨਾਲ ਵੀ ਰਾਬਤਾ ਕਾਇਮ ਕਰਨਗੇ, ਅ, ਤੁਹਾਡੇ ਵੱਲੋਂ ਵੀ ਕੋਈ ਇਹੋ ਜਿਹਾ ਇੰਸਟੀਟਿਊਸ਼ਨ ਖੋਲ੍ਹਿਆ ਜਾਵੇਗਾ ਜਿੱਥੇ ਬੱਚਿਆਂ ਨੂੰ ਟ੍ਰੇਨ ਕੀਤਾ ਜਾ ਸਕੇ ਤੇ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ?
ਬਿਲਕੁਲ ਬਿਲਕੁਲ, ਇਹ ਸਾਰਾ ਇੰਸਟੀਚਿਊਟ ਹੈ ਹੀ ਉਹਨਾਂ ਵਾਸਤੇ ਹੈ। ਅਸੀਂ ਹੁਣ ਇੱਕ ਹੋਰ ਨਵਾਂ ਜਿਮ ਲੈ ਕੇ ਆ ਰਹੇ ਹਾਂ ਇੱਥੇ, ਜੀਨੀਅਸ ਸਕੂਲ 'ਚ ਜਿਮ ਬਣਾ ਰਹੇ ਹਾਂ, ਜਿਹਦੇ ਨਾਲ ਅਸੀਂ ਹੋਰ ਬੱਚਿਆਂ ਨੂੰ ਕਾਫੀ ਫੈਸਿਲਿਟੀਜ਼ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸਪੋਰਟਸ ਵੀ ਸਾਡਾ ਸਕੂਲ ਪਹਿਲੇ ਹੀ ਬਹੁਤ, ਤੁਸੀਂ ਇਸ ਇਲਾਕੇ ਵਿੱਚ ਦੇਖਿਆ ਹੋਣਾ ਕਿ ਜੀਨੀਅਸ ਇੰਟਰਨੈਸ਼ਨਲ ਸਕੂਲ ਦਾ ਸਪੋਰਟਸ ਵਿੱਚ ਤਾਂ ਬਹੁਤ ਵੱਡੇ ਉਪਲਬਧੀਆਂ ਤੇ ਚੱਲ ਰਹੇ ਬੜੇ ਸਾਡੇ ਬੱਚੇ ਹੁਣ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਆਏ ਹੈ। ਤਾਂ ਇਸ ਚੀਜ਼ 'ਚ ਕੋਈ ਅਹ, ਦੋ ਰਾਏ ਨਹੀਂ ਹੈਗੀ ਕਿ ਸਾਡਾ ਸਕੂਲ ਸਪੋਰਟਸ ਨੂੰ ਬਹੁਤ ਵੱਡੀ ਉਪਲਬਧੀ ਕਰ ਰਿਹਾ ਜੀ।
ਸੋ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੇਰਾ ਇਹੀ ਸੁਨੇਹਾ ਹੈ ਕਿ ਐਡੀ ਵੱਡੀ ਐਗਜ਼ਾਮਪਲ ਸੈੱਟ ਕਰਤੀ ਸਾਡੇ ਛੋਟੇ ਜਿਹੇ ਪਿੰਡ ਚੋਂ ਖੜੇ ਹੋ ਕੇ ਜੁਝਾਰ ਸਿੰਘ ਨੇ, ਉਹਨੂੰ ਸਿੱਖ ਕੇ, ਉਹਨੂੰ ਦੇਖ ਕੇ ਉਹਦੇ ਵੱਲ ਸਿੱਖੋ ਤੇ ਇੱਕ ਇੱਕ ਆਪਣਾ ਗੋਲ ਸੈੱਟ ਕਰੋ, ਇੱਕ ਡਿਸਪਲਿਨ ਚ ਆਓ ਕਿ ਅਸੀਂ ਸਪੋਰਟਸ ਨੂੰ ਜਾਂ ਅਸੀਂ ਕਿਸੇ ਵੀ ਚੀਜ਼ ਵਾਸਤੇ ਕਰਨ ਵਾਸਤੇ, ਮੈਂ ਸਮਝਦਾ ਡਿਸਪਲਿਨ ਸਭ ਤੋਂ ਜ਼ਰੂਰੀ ਹੈਗਾ। ਇੱਕ ਟਾਈਮ ਟੇਬਲ ਬਣਾਓ ਆਪਣੀ ਲਾਈਫ ਦਾ। ਅਸੀਂ ਸਕੂਲ ਵਿੱਚ ਵੀ ਜਾਂਦੇ ਹਾਂ ਤਾਂ ਇੱਕ ਟਾਈਮ ਟੇਬਲ ਦੇ ਨਾਲ ਚੱਲਦੇ ਹਾਂ। ਤਾਂ ਅਗਰ ਟਾਈਮ ਟੇਬਲ ਬਣੇਗਾ, ਅਗਰ ਅਸੀਂ ਆਪਣੀ ਡਾਈਟ ਦਾ, ਸਿਹਤ ਦਾ ਧਿਆਨ ਰੱਖਾਂਗੇ, ਸਪੋਰਟਸ ਵਿੱਚ ਆਵਾਂਗੇ, ਤਾਂ ਨਸ਼ਿਆਂ ਤੋਂ ਜ਼ਰੂਰ ਅਸੀਂ ਦੂਰ ਰਵਾਂਗੇ। ਮੇਰੀ ਸਾਰਿਆਂ ਲਈ ਇਹੀ ਉਮੀਦ ਵੀ ਹੈ ਤੇ ਮੈਂ ਅਹ, ਇਹੀ ਕਹਿੰਦਾ ਵੀ ਆਪਾਂ ਸਪੋਰਟਸ ਵਿੱਚ ਹਮੇਸ਼ਾ ਹਮੇਸ਼ਾ ਜੁੜੀਏ ਤੇ ਆਪਾਂ ਆਪਣੇ ਦੇਸ਼ ਦਾ, ਆਪਣੇ ਨਾਮ, ਪੇਰੈਂਟਸ ਦਾ, ਆਪਣੇ ਸਕੂਲਾਂ ਦਾ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰੀਏ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਾਡੇ ਸਕੂਲ ਦੇ ਜਿਹੜੇ ਟੀਚਰ ਆ, ਉਹਨਾਂ ਨੇ ਸੂਬੇ ਦਾ, ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ।
ਅਹ ਮੈਨੂੰ ਬੜਾ ਵਧੀਆ ਲੱਗ ਰਿਹਾ ਔਰ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਸਾਡੇ ਛੋਟੇ ਜਿਹੇ ਸ਼ਹਿਰ ਵਿੱਚੋਂ, ਇੱਕ ਛੋਟੇ ਜਿਹੇ ਪਰਿਵਾਰ ਵਿੱਚੋਂ ਜੁਝਾਰ ਸਿੰਘ, ਜਿਨ੍ਹਾਂ ਨੇ ਸਾਡੇ ਇੱਥੇ ਸਕੂਲ 'ਚ ਜੋਬ ਹੀ ਕਰਦੇ ਹੈਗੇ ਆ, ਤਾਂ ਇੱਕ ਗੁਰੂ ਪੀਰਾਂ ਦੀ ਧਰਤੀ ਤੋਂ ਨਿਕਲ ਕੇ ਇੱਕ ਬਹੁਤ ਵੱਡੀ ਬੁਲੰਦੀ ਨੂੰ ਅੱਜ ਹਾਸਲ ਕੀਤਾ ਹੈ, ਇੰਟਰਨੈਸ਼ਨਲ ਲੈਵਲ ਤੇ ਜਿੱਤ ਕੇ ਆਏ ਹੈ। ਸਾਰਾ ਜੀਨੀਅਸ ਇੰਟਰਨੈਸ਼ਨਲ ਸਕੂਲ, ਸਾਡਾ ਪੂਰਾ ਇਲਾਕਾ, ਪੂਰਾ ਪਰਿਵਾਰ ਇਸ ਚੀਜ਼ ਦਾ ਬਹੁਤ ਮਾਣ ਮਹਿਸੂਸ ਕਰਦਾ ਹੈ।
ਸਰ, ਕਿਹੜੀਆਂ ਕਿਹੜੀਆਂ ਔਕੜਾਂ ਉਹਨਾਂ ਨੂੰ ਉਸ ਸਮੇਂ ਦੌਰਾਨ ਆਈਆਂ ਸੀਗੀਆਂ ਤੇ ਕਿਉਂਕਿ ਇਹ ਫਾਈਨੈਂਸ਼ੀਅਲੀ ਬੜੀ ਹੈਵੀ ਗੇਮ ਹੈਗੀ ਆ, ਅ, ਖਰਚਾ ਵੀ ਬਹੁਤ ਹੁੰਦਾ ਹੈ, ਕਿਸ ਤਰ੍ਹਾਂ ਦੀ ਮਦਦ ਕੀਤੀ ਗਈ ਸੀ?
ਅਹ ਜੁਝਾਰ ਸਿੰਘ ਦਾ ਅਗਰ ਪਿਛੋਕੜ ਦੇਖਿਆ ਜਾਵੇ ਤਾਂ ਮਾਛੀਵਾੜੇ ਤੋਂ ਪਿਛੋਕੜ ਹੈਗਾ ਤੇ ਪਹਿਲੇ ਭਲਵਾਨੀ ਕਰਦਾ ਸੀਗਾ ਤੇ ਫਿਰ ਜਦੋਂ ਸਾਡੇ ਇਹ ਅਪਰੋਚ ਵਿੱਚ ਆਇਆ, ਅਸੀਂ ਇਹਨੂੰ ਐਜ਼ ਅ ਟੀਚਰ ਇੱਥੇ ਜੁਆਇਨ ਕੀਤਾ, ਤਾਂ ਹਮੇਸ਼ਾ ਇਹ ਇਹਨੇ ਇਹੀ ਕਹਿਣਾ ਵੀ ਸਰ, ਮੈਂ ਬੜੀ ਉੱਚੀ ਬੁਲੰਦੀ ਤੇ ਜਾਣਾ ਹੈ, ਵੀ ਤੁਸੀਂ ਮੇਰੇ ਲਈ ਕੀ ਕਰ ਸਕਦੇ ਹੋ? ਮੈਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ ਜੁਝਾਰ ਸਿੰਘ, ਅਸੀਂ ਹਮੇਸ਼ਾ ਤੁਹਾਡੇ ਨਾਲ, ਪੂਰਾ ਸਕੂਲ ਪੂਰਾ ਅਸੀਂ ਤੁਹਾਡੇ ਨਾਲ ਹਮੇਸ਼ਾ ਖੜੇ ਹਾਂ ਤੇ ਜਿੱਥੇ ਜਿੱਥੇ ਵੀ ਇਹਨੂੰ ਕੋਈ ਔਕੜਾਂ ਆਈਆਂ, ਅਸੀਂ ਹਮੇਸ਼ਾ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਤਾਂ ਮੈਂ ਇੱਕ ਚੀਜ਼ ਹੋਰ ਛੋਟੀ ਜਿਹੀ ਜ਼ਰੂਰ ਇੱਥੇ ਦੱਸਣੀ ਚਾਹੁੰਦਾ ਕਿ ਇਹ ਇੱਕ ਐਸਾ ਲੜਕਾ ਸਾਨੂੰ ਮਿਲਿਆ, ਐਸਾ ਟੀਚਰ ਮਿਲਿਆ ਕਿ ਇੱਕ ਬੇਸਿਕ ਸੇ ਬਹੁਤ ਇਹਦੇ ਕਲੀਅਰ ਹੈਗੇ ਆ। ਬੇਸਿਕ ਸਾਡੇ ਬੱਚੇ, ਜਿੱਦਾਂ ਹੁਣ ਕਾਫੀ ਬੱਚੇ ਖੇਡਦੇ ਆ, ਬੱਚਿਆਂ ਨੂੰ ਬੇਸਿਕਸ ਤੋਂ ਲੈ ਕੇ ਕਾਫੀ ਉੱਚੀ ਬੁਲੰਦੀ ਤੱਕ ਲੈ ਕੇ ਗਿਆ।
ਤਾਂ ਬਹੁਤ ਅੱਛਾ ਲੱਗਦਾ।
ਸਰ, ਹੁਣ ਉਹਨਾਂ ਦਾ ਅੱਗੇ ਜਾਣ ਦਾ ਸੁਪਨਾ ਵੀ ਹੈਗਾ ਹੈ, ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਮਦਦ ਕਰੋਗੇ, ਕਿਉਂਕਿ ਤੁਹਾਡੇ ਕੋਲ ਜੌਬ ਕਰਦੇ ਨੇ ਤੇ ਸੁਭਾਵਿਕ ਜਿਹੀ ਗੱਲ ਹੈ, ਜਿਸ ਹਿਸਾਬ ਦੇ ਨਾਲ ਗੇਮ ਦਾ ਲੈਵਲ ਹੈਗਾ ਹੈ, ਅ, ਖਰਚਾ ਵੀ ਬਹੁਤ ਹੁੰਦਾ ਹੈ ਤੇ ਜਿਹੜੀ ਡਾਈਟਸ ਹੈਗੀਆਂ ਉਹ ਵੀ ਬਹੁਤ ਹੁੰਦੀਆਂ ਹੈਗੀਆਂ।
ਬਿਲਕੁਲ ਬਿਲਕੁਲ, ਇਸ ਚੀਜ਼ 'ਤੇ ਜਿੱਥੇ ਹੁਣ ਉਹ ਇਹ ਇਸ ਚੀਜ਼ 'ਤੇ ਆ ਗਿਆ, ਇਸ ਚੀਜ਼ ਤੋਂ ਅੱਗੇ ਨੂੰ ਡਿਸਿਪਲਿਨ ਵੀ ਬਹੁਤ ਧਿਆਨ ਰੱਖਣਾ ਪਏਗਾ, ਪੰਚੁਅਲਿਟੀ ਬਹੁਤ ਧਿਆਨ ਰੱਖਣੀ ਪਏਗੀ ਔਰ ਡਾਈਟ ਤਾਂ ਨੈਚੁਰਲੀ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਪਏਗਾ। ਕੋਈ ਗੱਲ ਨਹੀਂ, ਅਸੀਂ ਹਰ ਟਾਈਮ ਉਹਦੇ ਲਈ ਅਵੇਲੇਬਲ ਹੈਗੇ ਹਾਂ। ਮੈਂ ਉਹਨੂੰ ਹਮੇਸ਼ਾ ਇਹੀ ਕਿਹਾ ਵੀ ਜੁਝਾਰ ਸਿੰਘ ਕੋਈ ਗੱਲ ਨਹੀਂ, ਕਿਉਂਕਿ ਮੈਂ ਖੁਦ ਸਪੋਰਟਸ ਪਰਸਨ ਹੈ ਜੀ, ਮੈਂ ਵੀ ਨੈਸ਼ਨਲ ਪਲੇਅਰ ਹੈਗਾ, ਬੈਡਮਿੰਟਨ ਮੈਂ ਨੈਸ਼ਨਲ ਥ੍ਰੀ ਟਾਈਮਸ ਖੇਡਿਆ, ਫੁੱਟਬਾਲ ਖੇਡਦਾ। ਤਾਂ ਸਪੋਰਟਸ ਵਾਲੇ ਨੂੰ ਪਤਾ ਕਿ ਸਪੋਰਟਸ ਕਿੰਨਾ ਉੱਚੇ ਲੈਵਲ ਤੇ ਜਾਣਾ ਜਾਣ ਵਾਸਤੇ ਕਿੰਨਾ ਕੁਝ ਕਰਨਾ ਪੈਂਦਾ ਔਰ ਕਿੰਨਾ ਡਿਸਿਪਲਿਨ ਚਾਹੀਦਾ, ਤੇ ਫਾਈਨੈਂਸ਼ੀਅਲੀ ਵੀ ਅਸੀਂ ਉਹਦੇ ਨਾਲ ਹਮੇਸ਼ਾ ਖੜੇ ਹਾਂ, ਕੋਈ ਚਿੰਤਾ ਵਾਲੀ ਗੱਲ ਨਹੀਂ।
ਸਰ, ਇੱਕ ਚੀਜ਼ ਬੜੀ ਅਹਿਮ ਜੁਝਾਰ ਨੇ ਬੋਲੀ ਹੈ ਕਿ ਕਿਸੇ ਵੀ ਟਾਈਮ ਦੇ ਉੱਤੇ ਡੋਪ ਟੈਸਟ ਹੋ ਸਕਦਾ ਹੈ, ਯਾਨੀ ਕਿ ਇਹ ਉਹ ਗੇਮ ਆ ਜਿਹੜੀ ਚੌਵੀ ਬਾਈ ਸੱਤ ਤੁਹਾਨੂੰ ਬਿਲਕੁਲ ਨੈਚੁਰਲ ਲੈ ਕੇ ਕੰਮ ਕਰਨ ਦੀ, ਖੇਲਣ ਦੀ ਉਹ ਗੱਲ ਕਹਿੰਦੀ ਆ। ਅਹ ਲੱਗਦਾ ਨਾ ਇਸ ਨਾਲ ਵੀ ਬੱਚੇ ਜਿਹੜੇ ਨਸ਼ੇ ਤੋਂ ਦੂਰ ਰਹਿਣਗੇ ਤੇ ਉਹੀ ਬੱਚੇ ਆਣਗੇ ਜਿਹੜੇ ਬਿਲਕੁਲ ਪਿਓਰ ਹੋਣਗੇ।
ਬਿਲਕੁਲ ਬਿਲਕੁਲ, ਸਭ ਤੋਂ ਪਹਿਲੇ ਸਾਡੇ ਐਡੀ ਵੱਡੀ ਐਗਜ਼ਾਮਪਲ ਜੁਝਾਰ ਸਿੰਘ ਹੀ ਹੈਗਾ, ਬਿਲਕੁਲ ਸਿੱਖੀ ਸਰੂਪ ਵਿੱਚ ਹੈਗਾ, ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ। ਤਾਂ ਹਮੇਸ਼ਾ ਇਹ ਬੱਚਿਆਂ ਨੂੰ ਵੀ ਇਹੀ ਇਸ ਚੀਜ਼ ਨੂੰ ਉਤਸ਼ਾਹਿਤ ਕਰਦਾ ਵੀ ਆਪਾਂ ਇੱਕ ਪਿਓਰਟੀ ਵਿੱਚ ਪਿਓਰਟੀ ਵਿੱਚ ਰਹਿ ਕੇ ਅਸੀਂ ਸਪੋਰਟਸ ਕਰਨੀ ਹੈ। ਤਾਂ ਆਪਾਂ ਉਹਦੀ ਸਿਹਤ ਦੇਖਦੇ ਹਾਂ ਜਾਂ ਉਹਦੇ ਅਸੀਂ ਡੋਲੇ ਦੇਖਦੇ ਹਾਂ, ਨੈਚੁਰਲੀ ਸਾਨੂੰ ਪ੍ਰਾਊਡ ਹੁੰਦਾ ਕਿ ਇੱਕ ਬੰਦਾ ਸਿੱਖੀ ਸਰੂਪ 'ਚ ਰਹਿ ਕੇ ਔਰ ਨੋਨ ਵੈਜ ਨਾ ਖਾ ਕੇ, ਥੋੜਾ ਬਹੁਤਾ ਮੈਨੂੰ ਲੱਗਦਾ ਨੋਨ ਵੈਜ ਖਾਂਦਾ ਵੀ ਹੈ, ਪਰ ਮਤਲਬ ਉਹ ਚੀਜ਼ਾਂ ਨੂੰ ਬਿਲਕੁਲ ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਸਾਡੇ ਲਈ ਬੜੀ, ਬੱਚਿਆਂ ਲਈ ਬੜੀ ਵੱਡੀ ਮਿਸਾਲ ਬਣਿਆ, ਤਾਂ ਬੜੀ ਖੁਸ਼ੀ ਦੀ ਗੱਲ ਹੈ ਜੀ।
ਤੇ ਸਰ, ਹੁਣ ਬੱਚੇ ਆਣਗੇ ਵੀ ਤੁਹਾਡੇ ਨਾਲ ਵੀ ਰਾਬਤਾ ਕਾਇਮ ਕਰਨਗੇ, ਅ, ਤੁਹਾਡੇ ਵੱਲੋਂ ਵੀ ਕੋਈ ਇਹੋ ਜਿਹਾ ਇੰਸਟੀਟਿਊਸ਼ਨ ਖੋਲ੍ਹਿਆ ਜਾਵੇਗਾ ਜਿੱਥੇ ਬੱਚਿਆਂ ਨੂੰ ਟ੍ਰੇਨ ਕੀਤਾ ਜਾ ਸਕੇ ਤੇ ਨਸ਼ਿਆਂ ਦੂਰ ਰੱਖਿਆ ਜਾ ਸਕੇ?
ਬਿਲਕੁਲ ਬਿਲਕੁਲ, ਇਹ ਸਾਰਾ ਇੰਸਟੀਚਿਊਟ ਹੈ ਹੀ ਉਹਨਾਂ ਵਾਸਤੇ। ਅਸੀਂ ਹੁਣ ਇੱਕ ਹੋਰ ਨਵਾਂ ਜਿਮ ਲੈ ਕੇ ਆ ਰਹੇ ਹਾਂ ਇੱਥੇ, ਜੀਨੀਅਸ ਸਕੂਲ 'ਚ ਜਿਮ ਬਣਾ ਰਹੇ ਹਾਂ, ਜਿਹਦੇ ਨਾਲ ਅਸੀਂ ਹੋਰ ਬੱਚਿਆਂ ਨੂੰ ਕਾਫੀ ਫੈਸਿਲਿਟੀਜ਼ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸਪੋਰਟਸ ਵੀ ਸਾਡਾ ਸਕੂਲ ਪਹਿਲੇ ਹੀ ਬਹੁਤ, ਤੁਸੀਂ ਇਸ ਇਲਾਕੇ ਵਿੱਚ ਦੇਖਿਆ ਹੋਣਾ ਕਿ ਜੀਨੀਅਸ ਇੰਟਰਨੈਸ਼ਨਲ ਸਕੂਲ ਦਾ ਸਪੋਰਟਸ ਵਿੱਚ ਤਾਂ ਬਹੁਤ ਵੱਡੇ ਉਪਲਬਧੀਆਂ ਤੇ ਚੱਲ ਰਹੇ ਬੜੇ ਸਾਡੇ ਬੱਚੇ ਹੁਣ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਆਏ ਹੈ। ਤਾਂ ਇਸ ਚੀਜ਼ ਕੋਈ ਦੋ ਰਾਏ ਨਹੀਂ ਹੈਗੀ ਕਿ ਸਾਡਾ ਸਕੂਲ ਸਪੋਰਟਸ ਨੂੰ ਬਹੁਤ ਵੱਡੀ ਉਪਲਬਧੀ ਕਰ ਰਿਹਾ ਜੀ।
ਸੋ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੇਰਾ ਇਹੀ ਸੁਨੇਹਾ ਹੈ ਕਿ ਐਡੀ ਵੱਡੀ ਐਗਜ਼ਾਮਪਲ ਸੈੱਟ ਕਰਤੀ ਸਾਡੇ ਛੋਟੇ ਜਿਹੇ ਪਿੰਡ ਚੋਂ ਖੜੇ ਹੋ ਕੇ ਜੁਝਾਰ ਸਿੰਘ ਨੇ, ਉਹਨੂੰ ਸਿੱਖ ਕੇ, ਉਹਨੂੰ ਦੇਖ ਕੇ ਉਹਦੇ ਵੱਲ ਸਿੱਖੋ ਤੇ ਇੱਕ ਇੱਕ ਆਪਣਾ ਗੋਲ ਸੈੱਟ ਕਰੋ, ਇੱਕ ਡਿਸਿਪਲਿਨ ਚ ਆਓ ਕਿ ਅਸੀਂ ਸਪੋਰਟਸ ਨੂੰ ਜਾਂ ਅਸੀਂ ਕਿਸੇ ਵੀ ਚੀਜ਼ ਵਾਸਤੇ ਕਰਨ ਵਾਸਤੇ, ਮੈਂ ਸਮਝਦਾ ਡਿਸਿਪਲਿਨ ਸਭ ਤੋਂ ਜ਼ਰੂਰੀ ਹੈਗਾ। ਇੱਕ ਟਾਈਮ ਟੇਬਲ ਬਣਾਓ ਆਪਣੀ ਲਾਈਫ ਦਾ। ਅਸੀਂ ਸਕੂਲ ਵਿੱਚ ਵੀ ਜਾਂਦੇ ਹਾਂ ਤਾਂ ਇੱਕ ਟਾਈਮ ਟੇਬਲ ਦੇ ਨਾਲ ਚੱਲਦੇ ਹਾਂ, ਤਾਂ ਅਗਰ ਟਾਈਮ ਟੇਬਲ ਬਣੇਗਾ, ਅਗਰ ਅਸੀਂ ਆਪਣੀ ਡਾਈਟ ਦਾ, ਸਿਹਤ ਦਾ ਧਿਆਨ ਰੱਖਾਂਗੇ, ਸਪੋਰਟਸ ਵਿੱਚ ਆਵਾਂਗੇ, ਤਾਂ ਨਸ਼ਿਆਂ ਤੋਂ ਜ਼ਰੂਰ ਅਸੀਂ ਦੂਰ ਰਵਾਂਗੇ। ਮੇਰੀ ਸਾਰਿਆਂ ਲਈ ਇਹੀ ਉਮੀਦ ਵੀ ਹੈ ਤੇ ਮੈਂ ਇਹੀ ਕਹਿੰਦਾ ਵੀ ਆਪਾਂ ਸਪੋਰਟਸ ਵਿੱਚ ਹਮੇਸ਼ਾ ਹਮੇਸ਼ਾ ਜੁੜੀਏ ਤੇ ਆਪਾਂ ਆਪਣੇ ਦੇਸ਼ ਦਾ, ਆਪਣੇ ਨਾਮ, ਪੇਰੈਂਟਸ ਦਾ, ਆਪਣੇ ਸਕੂਲਾਂ ਦਾ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰੀਏ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।